ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਪਿੰਡ ਕਨੌਨ 'ਚ ਮੌਜੂਦ ਹਾਂ। ਕੱਲ ਅਸੀਂ ਤੁਹਾਨੂੰ ਖਬਰ ਦਿਖਾਈ ਸੀ ਕਿ ਸਤਲੁਜ ਪੁਲ ਦੇ ਬਿਲਕੁਲ ਨਜ਼ਦੀਕ ਸੈਦਪੁਰ ਅਤੇ ਕਨੌਨ ਦੀ ਹੱਦ ਤੋਂ ਜਿੱਥੇ ਇੱਕ ਰੇੜਕਾ ਪੈ ਗਿਆ ਸੀਗਾ, ਟਿੱਪਰਾਂ ਨੂੰ ਰੋਕਿਆ ਗਿਆ ਸੀ ਕਨੌਨ ਪਿੰਡ ਵਾਸੀਆਂ ਵੱਲੋਂ ਅਤੇ ਸੈਦਪੁਰ ਵਾਲਿਆਂ ਵੱਲੋਂ, ਕਿਉਂਕਿ ਇਹਨਾਂ ਦਾ ਕਹਿਣਾ ਸੀਗਾ ਕਿ ਬਈ ਇੱਥੋਂ ਰੇਤ ਜਿਹੜੀ ਹੈ, ਮਿੱਟੀ ਜਿਹੜੀ ਹੈ, ਉਹ ਜਿਹੜੀ ਢਾਹ ਲਾਈ ਸੀ ਉਹ ਚੱਕੀ ਜਾ ਰਹੀ ਹੈ, ਜਿਹਦੇ ਕਰਕੇ ਆਉਣ ਵਾਲੇ ਸਮੇਂ ਵਿੱਚ ਇਹ ਬੰਨ੍ਹ ਦਾ ਨੁਕਸਾਨ ਹੋਵੇਗਾ ਤੇ ਪਿੰਡ ਜਿਹੜੇ ਆ ਬਹਿ ਜਾਣਗੇ ਜਦੋਂ ਮੌਨਸੂਨ ਆਇਆ। ਉੱਥੇ ਰੇੜਕਾ ਕਾਫੀ ਚੱਲਿਆ, ਇਹਨਾਂ ਨੇ ਫਿਰ ਗੱਡੀਆਂ ਛੱਡ ਵੀ ਦਿੱਤੀਆਂ। ਅੱਜ ਸਵੇਰੇ ਵੀ ਧਰਨਾ ਲੱਗਦਾ ਉੱਥੇ, ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀ ਪਹੁੰਚਦੇ, ਲੇਕਿਨ ਇਹ ਪਿੰਡ 'ਚ ਅਸੀਂ ਪਹੁੰਚੇ ਆ, ਆ ਨੌਜਵਾਨ ਹੈ ਪਿੰਡ ਦੇ, ਇਹਨਾਂ ਦੇ ਆਂਢੀ ਗੁਆਂਢੀ ਆ, ਇਹਨਾਂ ਦਾ ਕਹਿਣਾ ਕਿ ਕੱਲ ਇੱਥੇ ਕੁੱਟਮਾਰ ਵੀ ਕੀਤੀ ਗਈ ਹੈ, ਗੁੰਡਾਗਰਦੀ ਵੀ ਕੀਤੀ ਗਈ ਕਨੌਣ ਪਿੰਡ 'ਚ ਆ ਕੇ। ਆਹ ਮੋਟਰਸਾਈਕਲ ਵੀ ਜਿਹੜਾ ਜਿਨ੍ਹਾਂ ਨੇ ਇਹਨਾਂ ਤੇ ਹਮਲਾ ਕੀਤਾ ਉਹਨਾਂ ਦਾ ਇੱਥੇ ਰਹਿ ਗਿਆ। ਬਾਕੀ ਜਿਹੜੀ ਜਾਣਕਾਰੀ ਹੈ ਪੂਰੀ ਅਸੀਂ ਜਿਹੜੇ ਇਹ ਪੀੜਤ ਧਿਰ ਇਹਨਾਂ ਤੋਂ ਲੈਂਦੇ ਆ। ਭਾਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਜੀ।
ਜੀ।
ਪਿੰਡ ਮੇਰਾ ਕਨੌਣ ਆ ਕੱਲ ਤੁਹਾਨੂੰ ਅਸੀਂ ਫੋਨ ਕਰਕੇ ਸੱਦਿਆ ਸੀਗਾ ਵੀ ਇੱਦਾਂ ਇੱਦਾਂ ਕਰਕੇ ਵੀ ਰੇਤ ਮਾਫੀਆ ਬਾਰੇ ਆਪਾਂ ਗੱਲ ਕਰਨੀ ਵੀ।
ਜੀ। ਜੀ। ਚਲੋ ਸੱਦਿਆ ਤੁਸੀਂ ਬਹੁਤਿਆਂ ਨੂੰ, ਆਏ ਅਸੀਂ ਇਕੱਲੇ ਸੀਗੇ।
ਹਾਂਜੀ ਹਾਂਜੀ, ਆਏ ਤੁਸੀਂ ਇਕੱਲੇ, ਬਹੁਤ ਜਾਣਿਆਂ ਨੂੰ ਫੋਨ ਕੀਤੇ ਆ, ਦਸ ਪੰਦਰਾਂ ਹੋਣਗੇ,
ਬਿਲਕੁਲ ਬਿਲਕੁਲ ਸਹੀ ਗੱਲ।
ਹੂੰ
ਨਿਊਜ਼ਾਂ ਵਾਲੇ ਕੋਈ ਨਹੀਂ ਆਇਆ, ਤੁਸੀਂ ਆਏ ਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਮੇਨ ਮੁੱਦੇ ਮੋਹਰਲੇ ਇਹੀ ਆ, ਵੀ ਹੋਰ ਕੋਈ ਨਹੀਂ।
ਸੱਦਣ ਵਾਲੇ ਇਹ ਆ।
ਬੰਦੇ ਬੋਰੇ ਬਥੇਰੇ ਉਹਨੇ ਦਬਕਾਏ ਆਲੇ ਦੁਆਲੇ ਵਾਲੇ, ਨਹੀਂ ਮੰਨੇ, ਤੇ ਉਹਨਾਂ ਨੇ ਵੀ ਪਿੰਡ ਵਿੱਚ ਆ ਕੇ ਦੇਖਿਆ ਵੀ ਦੋ ਤਿੰਨ ਜਾਣੇ ਹੀ ਆ, ਵੀ ਜੇ ਨਹੀਂ ਮੰਨਦੇ ਆਪਾਂ ਗੁੰਡਾਗਰਦੀ ਕਰਕੇ ਕੁੱਟਮਾਰ ਕਰਕੇ ਦਿਖਾਲ ਦਿੰਨੇ ਆ, ਆਪੇ ਸਾਈਡ ਤੋਂ ਅੱਗੇ ਬਹਿ ਜੂਗੇ। ਤੇ ਸਾਡੇ ਨਾਲ ਕੁੱਟਮਾਰ, ਮੇਰਾ ਚਾਚਾ ਆ ਜੀ, ਇਹਦੇ ਸੱਟ ਲੱਗੀ ਆ, ਉਹਦੇ ਨਿੱਕੇ ਨਿੱਕੇ ਨਿਆਣੇ ਆ, ਇੱਕ ਮੁੰਡਾ ਬਾਰਾਂ ਸਾਲਾਂ ਦਾ, ਇੱਕ ਸੋਲਾਂ ਸਤਾਰਾਂ ਸਾਲ ਦਾ ਤੇ ਕੁੜੀ ਸੱਤ ਸਾਲ ਦੀ ਆ। ਤੇ ਇਸ ਟਾਈਮ ਹਸਪੀਟਲ ਪਿਆ ਆ ਰਾਹੋਂ ਦੇ ਵਿੱਚ, ਤੁਸੀਂ ਜਾ ਕੇ ਮੌਜੂਦਾ ਦੇਖ ਲਓ ਉਹਦਾ ਹਾਲ ਕੀ ਹੋਇਆ ਆ।
ਕਿੱਥੇ ਕਿੱਥੇ ਸੱਟ ਲੱਗੀ ਉਹਦੇ?
ਉਹਦੇ ਇੱਕ ਤਾਂ ਜੀ ਪੱਟ ਤੇ ਮਾਰੀ ਆ, ਕਿਰਪਾਨ ਮਾਰੀ ਆ, ਤੇ ਪਿੱਠ ਤੇ ਕਿਰਪਾਨ ਮਾਰੀ ਆ, ਟੱਕ ਲੱਗਿਆ, ਹਾਂਜੀ, ਗੁੱਝੀਆਂ ਸੱਟਾਂ ਲੱਗੀਆਂ ਆ।
ਟੱਕ ਲੱਗਿਆ।
ਡਾਕਟਰ ਨੇ ਐਮ ਐਲ ਆਰ ਕੱਟਤੀ?
ਹਾਂਜੀ, ਅੱਜ ਕਹਿੰਦੇ ਸੀ ਵੀ ਕੱਟਣਗੇ, ਪਰ ਕੋਈ ਵੀ
ਠੀਕ ਹੈ।
ਥੋੜਾ ਉਹਨਾਂ ਦਾ ਪ੍ਰੈਸ਼ਰ ਆ ਜੀ, ਸੁਣਵਾਈ ਹੈ ਨਹੀਂ।
ਆ ਉਹਨਾਂ ਦਾ ਪ੍ਰੈਸ਼ਰ ਪੂਰਾ ਆ, ਸਰਕਾਰਾਂ ਨਾਲ ਪੂਰੀ ਰਲੇ ਹੋ ਆ, ਉਹ ਜੀ ਪੈਸਾ ਚੜਿਆ ਆ।
ਨਹੀਂ, ਪਿੱਛੇ ਸਰਕਾਰ ਜਿਹੜੀ ਹੈ ਭਗਵੰਤ ਮਾਨ ਸਰਕਾਰ ਹੈ ਕਿ ਕੋਈ ਹੋਰ ਹੈ?
ਹਾਂਜੀ ਬਈ, ਆਪਾਂ ਸਿੱਧਾ ਤਾਂ ਕਹਿ ਨਹੀਂ ਸਕਦੇ ਹੁਣ ਇਸ ਟਾਈਮ ਤਾਂ ਆਪਣੇ ਜਿਹੜੇ ਲੋਕਲ ਆ Nawanshahr ਦੀ ਸਰਕਾਰ ਹੀ ਉਹੀ ਚੜੀ ਆ,
ਇਹ ਹੋਰ ਆ ਜੀ ਉਹਨਾਂ ਦੇ ਪਿੱਛੇ।
ਹੂੰ
ਭਗਵੰਤ ਮਾਨ ਉਹਨੇ ਤਾਂ ਬਹੁਤ ਦੂਰ ਦੀ ਗੱਲ ਆ, ਇਹੀ ਨਹੀਂ ਬਾਬਾ ਪੇਹ ਲੱਗਣ ਦੇ ਰਹੇ। ਸਾਡੇ ਨਾਲੋਂ ਪਹਿਲਾਂ ਉਹ ਚੌਂਕੀ 'ਚ ਗੱਲ ਕਰ ਚੁੱਕੇ ਜਾ ਕੇ ਜੀ। ਉਹ ਪਹਿਲਾਂ ਅਸੀਂ ਜਾਨੂੰ ਅਸੀਂ ਪਹੁੰਚਣਾ ਸੀਗਾ, ਹਸਪਤਾਲ 'ਚ ਲੈ ਕੇ ਜਾਣਾ ਸੀ, ਉਹਨਾਂ ਨੇ ਉੱਥੇ ਚੌਂਕੀ ਵਾਲਿਆਂ ਨੂੰ ਪੈਸਾ ਚਾੜ ਕੇ ਗੱਲਬਾਤ ਕਰ ਲਈ ਪੂਰੀ, ਆਪ ਦਾ ਜਾਣੀ ਕਿ ਪੱਖ ਰੱਖ ਕੇ ਵੀ ਅਸੀਂ ਤਾਂ ਉੱਦਾਂ ਗਏ ਸੀ ਗੇੜਾ ਮਾਰਨ, ਸਾਡੇ ਨਾਲ ਲੜਾਈ ਝਗੜਾ ਹੋ ਗਿਆ ਐਰਾ ਵਗੈਰਾ ਕਰਕੇ ਆਪ ਦੀ ਗੱਲ ਨਿਬੇੜ ਲਈ ਪੁਲਿਸ ਪ੍ਰਸ਼ਾਸਨ
ਇਹ ਛਡਾਇਆ ਨਹੀਂ ਇੱਥੇ ਕਿਸੇ ਨੇ?
ਮੈਂ ਚੜਾਉਂਦਾ ਪਿਆ ਜੀ, ਮੇਰੇ ਕੜਾ ਮਾਰਿਆ ਸਿਰ 'ਚ ਇੱਥੇ ਉਹਨਾਂ ਨੇ, ਜਿਹੜੇ ਕਿਰਾਏ
ਜੀ। ਆਹ ਸਾਰੇ ਜੀ ਛਡਾਣ ਵਾਲੀ ਆ ਮੁੰਡੇ ਨਾਲ, ਸੱਟਾਂ ਸਾਰਿਆਂ ਲੱਗੀਆਂ ਆ।
ਤੇ ਅਸੀਂ ਇਹਨਾਂ ਨੂੰ ਛਡਾਉਣ ਲੱਗੇ ਆ।
ਕਿਰਾਏ ਤੇ ਰੱਖੇ ਹੋਏ ਮੁੰਡੇ।
ਜਦੋਂ ਇੱਥੇ ਪਹਿਲਾਂ ਅਸੀਂ ਤਿੰਨੇ ਜਣੇ ਅੰਦਰ ਬੈਠੇ ਆ, ਤਿੰਨੇ ਜਣੇ ਬੈਠੇ ਆ, ਅਸੀਂ ਤਾਂ ਬਦਮਾਸ਼ ਹੀ ਕਹਾਂਗੇ। ਉਹਨੇ ਉੱਥੇ ਮੋਟਰਸਾਈਕਲ ਰੋਕਿਆ, ਇਹਦੇ ਨਾਲ ਬਹਿਸਿਆ, ਮੈਂ ਇਹਨਾਂ ਨੂੰ ਉਠਾਇਆ ਦੋਨਾਂ ਨੂੰ।
ਹਾਂਜੀ।
ਜਦੋਂ ਨਹੀਂ ਹਟੇ, ਉਹਨਾਂ ਦੀ ਗੱਡੀ ਥਾਰ ਗੱਡੀ ਉੱਧਰੋਂ ਆਈ ਆ, ਮੋਟਰਸਾਈਕਲ ਆਇਆ ਦੋ, ਇੱਕ ਮੋਟਰਸਾਈਕਲ ਉਹਨਾਂ ਦਾ ਇੱਧਰੋਂ ਆਇਆ ਇਸ ਗਲੀ ਦੇ ਵਿੱਚੋਂ। ਫੇਰ ਇਹ ਸਾਡੇ ਨਾਲ ਹੱਥੋਂ ਪਾਈ ਹੋਏ ਆ। ਫੇਰ ਇਹਨੀ ਕਿਰਪਾਨ ਲਿਆ ਕੇ ਉਹਦੀ ਪਿੱਠ ਸੀ ਸਾਡੇ ਬੰਦੇ ਦੀ, ਉਹਨਾਂ ਵੱਲੋਂ ਇੱਕ ਇੱਥੇ ਮਾਰੀ, ਇੱਕ ਇੱਥੇ ਲੱਕ 'ਚ ਮਾਰੀ ਆ ਉਹਨੇ।
ਫੇਰ ਸਾਨੂੰ ਇਹ ਵੀ ਚੈਲੰਜ ਕਰਕੇ ਗਏ ਆ ਵੀ ਤੁਸੀਂ ਪਿੰਡੋਂ ਬਾਹਰ ਆਓ।
ਬਾਹਰ ਆ ਜਾਓ ਵੀ ਤੁਹਾਨੂੰ ਵੱਢ ਦੇਵਾਂਗੇ।
ਹੋ ਸਕਦਾ ਤੁਹਾਡੇ ਨਾਲ ਵੈਸੇ ਗੱਲ ਕਰਨਾ ਹੈ, ਹੁਣ ਤੁਸੀਂ ਤੁਸੀਂ ਇਧਰੋਂ ਤਲਖੀ ਦਿਖਾਈ ਹੋਵੇ।
ਨਹੀਂ, ਨਹੀਂ। ਕੋਈ ਗੱਲ ਨਹੀਂ ਹੋਈ ਇਦਾਂ ਦੀ, ਬਿਲਕੁਲ ਕੋਈ ਗੱਲ ਨਹੀਂ ਹੋਈ ਹੈਗੀ, ਬਿਲਕੁਲ ਨਹੀਂ ਇਦਾਂ ਦੀ ਕੋਈ ਗੱਲ।
ਹੋ ਸਕਦਾ ਤੁਸੀਂ ਪਹਿਲਾਂ ਤਲਖੀ ਦਿਖਾਈ ਹੋਵੇ।
ਉਹਨੇ ਆ ਕੇ ਪਹਿਲਾਂ ਮੁੰਡੇ ਨੂੰ ਗਾਲ ਕੱਢੀ ਆ।
ਅੱਛਾ।
ਗਾਲ ਕੱਢੀ ਆ, ਫੇਰ ਇਹਦੇ ਥੱਪੜ ਮਾਰਿਆ।
ਹੂੰ ਸੁੱਖੇ ਦੇ?
ਹਾਂ, ਫੇਰ ਹੱਥੋਂ ਪਾਈ ਹੋਇਆ। ਫੇਰ ਪਹਿਲਾਂ ਅਸੀਂ ਛਡਾਏ ਆ, ਜਦੋਂ ਫਿਰ ਸਾਡੇ ਸਿਰੋਂ ਪਾਣੀ ਲੰਘ ਗਿਆ, ਫੇਰ ਅਸੀਂ ਵੀ ਹੱਥੋਂ ਪਾਈ ਹੋਏ ਉਹਨਾਂ ਨਾਲ।
ਉਹਨਾਂ ਕੋਲ ਹਥਿਆਰ ਸੀਗੇ?
ਹਾਂ, ਕਿਰਪਾਨ ਸੀ ਉਹਨਾਂ ਦੀ, ਗੱਡੀਆਂ ਦੇ ਗੱਡੀ 'ਚ ਹਥਿਆਰ ਸੀਗੇ
ਦਸ ਬਾਰਾਂ ਮੁੰਡੇ ਸੱਦੇ ਸੀ ਜੀ ਉਹਨਾਂ ਨੇ।
ਰੱਖਦੇ ਆ ਜੀ, ਉਹਨਾਂ ਨੇ ਮੁੰਡੇ ਵੀ ਰੱਖੇ ਹੋਏ ਆ ਇਸੇ ਕੰਮ ਲਈ।
ਤੁਸੀਂ ਪਹਿਲਾਂ ਮਾਈਨਿੰਗ ਕਰਦੇ, ਇਸ ਕਰਕੇ ਤਾਂ ਨਹੀਂ ਕੋਈ ਲੜਾਈ ਝਗੜਾ?
ਨਹੀਂ ਜੀ,
ਤੁਸੀਂ ਚਾਹੁੰਦੇ ਤੁਸੀਂ ਚਾਹੁੰਦੇ ਹੋਵੋ ਕਿ ਉਹ ਛੱਡ ਦੇਣ, ਅਸੀਂ ਫੜ ਲਈਏ ਠੇਕਾ।
ਬਿਲਕੁਲ ਨਹੀਂ, ਸਾਡੀ ਕੋਈ ਮੈਨਿੰਗ ਦੇ ਵਿੱਚ ਕੋਈ ਰੌਲਾ ਹੀ ਨਹੀਂਗਾ।
ਸਾਡਾ ਕੋਈ ਬੰਦਾ ਹੀ
ਜੇ ਅਸੀਂ ਕਰੀਏ ਕੰਮ ਨਾ, ਕੱਲ ਸ਼ੋਅ ਤਾਂ ਹੋ ਹੀ ਜਾਂਦਾ ਬੰਦਾ, ਸਾਡੇ ਤੇ ਫੜ ਕੇ ਉਲਟ ਪਰਚੇ ਕਰਾ।
ਅਸੀਂ ਤਾਂ ਸਾਰੇ ਪਿੰਡਾਂ ਲਈ ਕਰਦੇ ਆ ਵੀ ਬਚ ਜਾਣ ਪਿੰਡ ਗਾਂਹ ਦੇ ਹੜ ਤੋਂ।
ਸਾਰੇ ਪਿੰਡਾਂ ਲਈ ਕਰਦੇ ਆ। ਅਸੀਂ ਕੱਲ ਆਪਣਾ ਪੱਖ ਨਹੀਂ ਰੱਖਦੇ।
ਉਹ ਧੱਕਾ ਕਰਦੇ ਆ ਸਾਡੇ ਨਾਲ।
ਤੁਹਾਡੇ ਪਿੰਡ ਦੇ ਸਰਪੰਚ ਕਿੱਥੇ ਆ?
ਇੱਥੇ ਕੋਲੇ ਆ ਜੀ, ਨਾਲੇ ਘਰ ਸਰਪੰਚਣੀ ਆ।
ਅਸੀਂ ਗਏ ਸੀਗੇ ਉਹਨਾਂ ਦੇ ਘਰੇ, ਸਰਪੰਚ ਹੈ ਨਹੀਂ ਗੇ ਘਰੇ।
ਸਰਪੰਚ ਹੈ।
ਉੱਦਾਂ ਵੀ ਉਹ ਤੁਰਦੇ ਨਹੀਂ ਸਾਡੇ ਨਾਲ। ਅਸੀਂ ਕਿਹਾ ਸੀਗਾ ਜੀ, ਹੋਰ ਵੀ ਬੰਦੇ ਦੋ ਚਾਰ ਹੈਗੇ, ਜਾਂਦੇ ਨਹੀਂ ਹੈਗੇ।
ਨਹੀਂ ਜੀ, ਤੁਰਦੇ।
ਉਹ ਕਾਰਨ?
ਉਹਨਾਂ ਦੇ ਆਪਣੇ ਘਰ ਦੇ ਥੋੜੇ ਜਿਹੇ ਕੰਮ ਕਰਦੇ ਆ ਵਿੱਚ, ਮਸ਼ੀਨਾਂ ਮਸ਼ੂਨਾਂ ਚਲਾਉਂਦੇ ਆ।
ਸਿੱਧੇ ਤਰੀਕੇ ਨਾਲ ਨਹੀਂ ਤੁਰ ਸਕਦੇ ਉਹ।
ਮਸ਼ੀਨਾਂ ਚਲਾਉਂਦੇ ਆ ਜੀ।
ਹਾਂ, ਉਹ ਮੁੰਡੇ ਮਸ਼ੀਨਾਂ ਚਲਾਉਂਦੇ ਆ।
ਮਸ਼ੀਨਾਂ ਮਸ਼ੀਨਾਂ ਚਲਾਉਂਦੇ ਆ ਜੀ, ਤਾਂ ਕਰਕੇ ਨਹੀਂ ਨਾਲ ਜਾਂਦੇ।
ਅਹ ਮਾਤਾ ਜੀ, ਤੁਸੀਂ ਕੀ ਦੇਖਿਆ ਕੱਲ ਫਿਰ?
ਅਸੀਂ ਪੁੱਤ, ਇਹ ਦੋ ਮੁੰਡੇ ਸੀਗੇ ਘਰੇ, ਉਹ ਆ ਕੇ ਇਹਨਾਂ ਨਾਲ ਗੱਲਬਾਤ ਕਰਦੇ ਸੀ ਤੇ ਇਹਨਾਂ ਦੀ ਕੁੱਟਮਾਰ ਕਰਨੀ ਉਹਨੇ ਸ਼ੁਰੂ ਕਰਤੀ ਦੋਹਾਂ ਦੀ। ਆਹ ਮੁੰਡਾ ਮੇਰਾ ਆ, ਆਹ ਮੇਰਾ ਭਤੀਜਾ ਆ, ਆਹ ਆ। ਇਹ ਆ ਕੇ ਇਹਨਾਂ ਨੂੰ ਛਡਾਉਣ ਲੱਗ ਪਏ। ਛਡਾਉਂਦਿਆਂ ਛਡਾਉਂਦਿਆਂ ਉਹਨਾਂ ਨੇ ਆ ਕੇ ਮੇਰੇ ਮੁੰਡੇ ਦੇ ਸਿਰ 'ਚ ਇੱਥੇ ਮਾਰਿਆ ਤੇ ਫਿਰ ਕੜਾ ਮਾਰਿਆ, ਫਿਰ ਹੱਥੋਂ ਪਾਈ ਹੋਏ। ਫਿਰ ਜਦੋਂ ਹੱਥੋਂ ਪਾਈ ਹੋਏ, ਫਿਰ ਭੱਜ ਗਏ। ਜੇ ਇੱਕ ਮੁੰਡਾ ਜਿਹੜਾ ਧਰਨੇ ਤੇ ਬਿਲਕੁਲ ਨਹੀਂ ਗਿਆ ਸੀ, ਉਹਦੇ ਪਿੱਛੋਂ ਆ ਕੇ ਕੁੱਟ ਕਟਾਈ, ਕਿਰਪਾਨ ਮਾਰੀ, ਦਾਤ ਮਾਰਿਆ, ਉਹ ਇਸ ਵੇਲੇ ਦਾਖਲ ਆ ਰਹਾ। ਪਰ ਹਾਂਜੀ, ਆ ਉਹਨਾਂ ਦਾ ਮੋਟਰਸਾਈਕਲ ਖੜਾ, ਲੈਣ ਨਹੀਂ ਆਏ।
ਜੀ ਜੀ।
ਆਹ ਮੋਟਰਸਾਈਕਲ ਦੇਖ ਲਓ, ਨੰਬਰ ਪਲੇਟ ਦੇਖ ਲਓ।
ਪੁਲਿਸ ਦਾ ਕੀ ਕਹਿਣਾ, ਤੁਸੀਂ ਸ਼ਿਕਾਇਤ ਕੀ-
ਪੁਲਿਸ ਦੀ ਜੀ ਅੱਜ ਇੱਥੇ ਜਿਹੜੇ ਅ, ਹੋਈ ਆ ਇੱਥੇ ਨਾਕੇ ਤੇ ਹੋਇਆ, ਉਹ ਸਾਰਾ ਕੁਝ ਹੋ ਗਿਆ, ਪਰ ਜਿਹੜਾ ਏਐਸਆਈ ਆ, ਅਸੀਂ ਸਾਫ਼ ਲਫ਼ਜ਼ਾਂ 'ਚ ਇਹ ਗੱਲ, ਉਹ ਕਹਿੰਦਾ ਵੀ ਮੈਨੂੰ ਮੋਟਰਸਾਈਕਲ ਦਿਓ। ਮੋਟਰਸਾਈਕਲ ਅਸੀਂ ਏਦਾਂ ਕਿੱਦਾਂ ਦੇ ਦਈਏ ਜੋ ਕਾਰਵਾਈ ਨਹੀਂ ਹੁੰਦੀ?
ਸਵੇਰੇ ਤੁਸੀਂ ਧਰਨਾ ਲਾਇਆ ਸੀਗਾ ਉੱਥੇ, ਮੇਰੇ ਖਿਆਲ ਡੀਐਸਪੀ ਰਾਜਕੁਮਾਰ ਆਏ ਸੀਗੇ।
ਹਾਂਜੀ, ਆਏ ਸੀ, ਆਏ।
ਫਿਰ ਕੀ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਉਹ ਕਹਿੰਦੇ ਸੀ ਵੀ ਤੁਸੀਂ ਕੰਪਲੇਂਟ ਲਿਖਾਓ।
ਲਿਖਾਈ ਤੁਸੀਂ?
ਲਿਖਾਈ ਸੀਗੀ।
ਲਿਖਾਈ ਸੀ ਕੰਪਲੇਂਟ ਤਾਂ ਆਪਾਂ ਵੀ ਕੱਲ ਦੀ, ਦੋ ਕੰਪਲੇਂਟਾਂ ਤਾਂ ਦੋ ਤਿੰਨ ਚੱਲ ਗਈਆਂ।
ਫਿਰ ਕਾਰਵਾਈ ਕੀ ਹੋਈ ਹੈ?
ਕਾਰਵਾਈ ਕੁਛ ਵੀ ਨਹੀਂ, ਉਹਨਾਂ ਨੇ ਜੀ ਬੰਦੇ ਫੜੇ ਨਹੀਂ, ਬੰਦੇ ਹਜੇ ਵੀ।
ਕਮ ਸੇ ਕਮ ਬੰਦਿਆਂ ਨੂੰ ਅਰੈਸਟ ਤਾਂ ਕਰਨਾ ਚਾਹੀਦਾ ਆ। ਉਲਟਾ ਸਾਨੂੰ ਕਹਿੰਦਾ ਵੀ ਮੋਟਰਸਾਈਕਲ ਦੇ ਦਿਓ ਉਹਦਾ। ਅਸੀਂ ਇਹ ਆ ਇੱਥੇ ਐਸਐਚਓ
ਕੌਣ ਕਹਿੰਦਾ ਮੋਟਰਸਾਈਕਲ ਦੇ ਦਿਓ?
ਦਬਕੇ ਮਾਰਦਾ ਜੀ ਉਹ ਮੋਹਰੇ।
ਤੁਸੀਂ ਤੁਸੀਂ ਉਹਨਾਂ ਨੂੰ ਕਹੋ ਵੀ ਲਿਖਤੀ ਤੌਰ ਤੇ ਮੈਨੂੰ ਦੇ ਦੇ ਕਿ ਮੈਂ ਮੋਟਰਸਾਈਕਲ ਲੈ ਕੇ ਚੱਲਾਂ ਆ।
ਮੈਂ ਕਿਹਾ ਦੇਣਾ ਨਹੀਂ, ਕਹਿੰਦੇ ਤੂੰ ਏਦਾਂ ਕਿੱਦਾਂ ਕਹਿ ਸਕਦਾ ਵੀ ਨਹੀਂ ਦੇਣਾ ਹੈਗਾ ਤੇ ਤੇ ਮੋਟਰਸਾਈਕਲ ਆਪਾਂ ਲੈ ਕੇ ਜਾਣਾ।
ਚਲੋ ਪ੍ਰਸ਼ਾਸਨ ਤੁਹਾਨੂੰ ਕੋਆਪਰੇਟ ਤਾਂ ਕਰਨਾ ਚਾਹੀਦਾ, ਪਰ ਤੁਸੀਂ ਕੋਈ ਪ੍ਰੂਫ ਰੱਖੋ ਕਿ ਮੋਟਰਸਾਈਕਲ ਉਹ ਲੈ ਕੇ ਚੱਲੇ।
ਇਹੀ ਤਾਂ ਗੱਲ ਆ ਨਾ, ਉਹ ਦਿੰਦੇ
ਹਾਂਜੀ, ਇਹਦਾ ਪ੍ਰੂਫ ਆ ਸਾਡੇ ਘਰੇ ਵੀ ਆ ਕੇ ਕੁੱਟਿਆ, ਇਹੀ ਤਾਂ ਪ੍ਰੂਫ ਆ ਇੱਕ ਸਾਡੇ ਕੋਲ, ਹੋਰ ਤਾਂ ਹੈ
ਹੈ ਨਹੀਂ ਕੋਈ ਵੀ।
ਇਹ ਤਾਂ ਤੁਸੀਂ ਵੀ ਦੇਖਦੇ ਨਾ, ਜੇ ਮੋਟਰਸਾਈਕਲ ਖੜਾ ਘਰੇ ਤਾਂ ਆਏ ਹੋਊਗੇ ਉਹ, ਠੀਕ ਨਹੀਂ?
ਕੈਮਰਾ ਵੀ ਹੈਗਾ, ਜੇ ਤੁਸੀਂ ਚੈੱਕ ਕਰਨਾ ਚਾਹੋ ਤਾਂ।
ਅੱਛਾ, ਕੈਮਰਾ ਹੈਗਾ ਆ।
ਹਾਂਜੀ, ਮੇਰੇ ਘਰ ਵਾਲੇ ਨੂੰ ਕੁੱਟਿਆ ਗਿਆ ਹੈ।
ਅੱਛਾ ਜੀ।
ਨਹੀਂ, ਕੈਮਰਾ ਚੱਲਦਾ ਨਹੀਂ।
ਵਿੱਚ ਹੀ ਆ ਆ ਨਿਆਣੇ ਸੀਗੇ, ਇਹਨਾਂ ਨੂੰ ਕੁੱਟਣ ਕੁੱਟਣ ਲੱਗ
ਇਹ ਗੁੱਡੀਆਂ ਆ
ਇਹ ਉਹ ਜੀ ਉਹ ਮੇਰੇ
ਪਏ ਸੀਗੇ।
ਚਲੋ
ਚਾਚੇ
ਜਿੰਨੇ ਦੇ ਸੱਟ
ਬੱਚਾ
ਦੀ ਕੁੜੀ ਜਿਹਨਾਂ ਕਿਰਪਾਨ ਮਾਰੀ।
ਲੱਗੀ ਆ।
ਬੱਚਾ ਤਾਂ ਆਪਾਂ ਨਹੀਂ ਦਿਖਾ ਸਕਦੇ ਨਾ।
ਹਾਂਜੀ ਹਾਂਜੀ
ਹਾਂਜੀ।
ਹੁਣ ਹੁਣ ਤੁਸੀਂ ਫਿਰ ਕੀ ਉਮੀਦ ਰੱਖਦੇ ਹੋ?
ਹਾਂਜੀ ਹਾਂਜੀ।
ਲੋਕਾਂ ਤੋਂ ਉਮੀਦ ਰੱਖਦੇ ਹੋ ਕਿ ਪ੍ਰਸ਼ਾਸਨ ਤੋਂ ਰੱਖਦੇ ਹੋ?
ਹਾਂ, ਲੋਕਾਂ ਤੋਂ ਵੀ, ਪ੍ਰਸ਼ਾਸਨ ਤੋਂ ਵੀ ਸਾਨੂੰ।
ਲੋਕਾਂ ਤੋਂ, ਪ੍ਰਸ਼ਾਸਨ ਤੋਂ ਤਾਂ ਪ੍ਰਸ਼ਾਸਨ ਤੋਂ ਉਮੀਦ ਕੀ ਕਰਨੀ, ਉਹਦਾ ਉਹਨਾਂ ਦਾ ਹੀ ਆ। ਮੈਂ ਤਾਂ ਆਮ ਲੋਕ ਜਿਹੜੀ ਪਬਲਿਕ ਆ ਉਹਨਾਂ ਨੂੰ ਕਹਿੰਦਾ ਕਹਿ ਰਿਹਾ ਆ ਵੀ ਜੇ ਤੁਸੀਂ ਸਾਰੇ ਇਕੱਠੇ ਹੁੰਨੇ ਆ ਤਾਂ ਪ੍ਰਸ਼ਾਸਨ ਵੀ ਆਪੇ ਸੁਣੂਗਾ, ਜੇ ਕ- ਏਕਾ ਹੋਊਗਾ ਨਾ।
ਹੁਣ
ਗਾਂ ਦੀ ਗਾਂ ਇਹਨਾਂ ਦਾ ਤਾਂ ਮੂੰਹ
ਹੂੰ
ਹੁਣ ਸਵੇਰੇ ਤੁਸੀਂ ਜਿਵੇਂ ਧਰਨਾ ਲਾਇਆ ਸੀਗਾ,
ਪਈ ਜਾਣਾ ਆ।
ਹਾਂਜੀ।
ਉਹ ਮੇਰੇ ਖਿਆਲ ਅੱਧਾ ਕੁ ਘੰਟਾ ਚੱਲਿਆ।
ਅੱਧਾ ਘੰਟਾ ਉਹਨਾਂ ਨੇ ਪੱਤਿਆ ਪਤੀ ਹੋ ਕੇ ਗੱਲਬਾਤ ਕਰਕੇ ਅਸੀਂ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ।
ਹੁਣ ਆਸ਼ਵਾਸਨ ਕੀ ਦਿੱਤਾ?
ਉਹਨਾਂ ਨੇ ਆਸ਼ਵਾਸਨ ਵੀ ਉਹ ਕਹਿੰਦੇ ਵੀ ਅਸੀਂ ਪਰਚੇ ਕਰਾਂਗੇ, ਫਲਾਨਾ ਕਰਾਂਗੇ, ਬੰਦ ਕਰਾ ਦਾਂਗੇ।
ਉਹ ਬੰਦ ਹੋਊਗਾ ਜੀ ਕਹਿੰਦੇ, ਉਹ ਕਹਿੰਦੇ ਬੰਦ ਹੋਊਗਾ।
ਚੱਲ ਕੰਮ ਭਾਜੀ, ਕੰਮ ਤਾਂ ਚਲੋ
ਤੇ ਹੁਣ ਮਾਈਨਿੰਗ ਚੱਲਦੀ ਹੈ ਕਿ ਬੰਦ ਆ?
ਬੰਦ ਹੈ ਮੈਂ।
ਕੰਮ ਬੰਦ ਹੋ ਜੂ, ਕੰਮ ਕੰਮ ਤਾਂ ਬੰਦ ਹੋ ਜੂਗਾ, ਕੰਮ ਤਾਂ ਬੰਦ ਹੋ ਜੂ, ਕੰਮ ਤਾਂ ਅੱਗੇ ਹੀ ਬੰਦ ਹੋ ਗਿਆ ਸੀਗਾ
ਬੰਦ ਆ।
ਸਰਕਾਰ ਆਹ ਕੰਮ ਕਰਕੇ ਨਾ ਇਹ ਵੱਧ ਹੀ ਕਰ ਗਿਆ ਆ ਕੇ।
ਨਿਊਜ਼ ਲਵਾ ਕੇ। ਕੰਮ ਤਾਂ ਕੱਲੇ ਬੰਦ ਹੋ ਗਿਆ, ਕੰਮ ਤਾਂ ਕੱਲ ਬੰਦ ਹੋ ਗਿਆ, ਟਿੱਪਰ ਟੁੱਪਰ ਖਾਲੀ ਆਪਾਂ ਤੁਹਾਡੇ ਸਾਹਮਣੇ ਕਰਾਤੇ, ਕੰਮ ਤਾਂ ਬੰਦ ਸੀ। ਪਰ ਜੇ ਉਹਨਾਂ ਨੇ ਆਹ ਕੰਮ ਗਲਤ ਕੀਤਾ ਨਾ, ਇਹਦਾ ਇਹਦਾ ਚੱਲ ਕੰਮ ਬੰਦ ਹੋ ਗਿਆ, ਇਹ- ਇਹਦਾ ਕੌਣ ਨਜਿੱਠੂਗਾ?
ਹੁਣ ਤੁਸੀਂ ਚਾਹੁੰਦੇ ਕਿ ਜਿਨ੍ਹਾਂ ਨੇ ਤੁਹਾਡੇ ਭਰਾ- ਚਾਚੇ ਤੇ ਹਮਲਾ ਕੀਤਾ ਉਹਨਾਂ ਉਹਨਾਂ ਸਜ਼ਾ ਮਿਲੇ।
ਹਾਂਜੀ ਹਾਂਜੀ, ਉਹਨਾਂ ਦੇ ਉਹ ਅਰੈਸਟ ਹੋਣ, ਪਰਚੇ ਕਰਨ ਜੀ ਉਹਨਾਂ ਤੇ,
ਚਲੋ
ਅਰੈਸਟ ਹੋਣੇ ਚਾਹੀਦੇ ਆ।
ਕੋਈ ਕੋਈ ਤਾਂ ਕੋਈ ਕਾਰਵਾਈ ਕਰੋ।
ਦੇਖਦੇ ਹੁਣ ਇਸ ਪੂਰੇ ਮਾਮਲੇ ਤੇ ਪ੍ਰਸ਼ਾਸਨ ਦਾ ਕੀ ਕਹਿਣਾ ਹੈ ਨਾ।
ਹਾਂਜੀ।
ਠੀਕ ਠੀਕ ਠੀਕ।
ਦੇਖਦੇ ਹਾਂ ਜੀ, ਦੇਖ ਲੈਂਦੇ ਕੀ ਕਰਦੇ ਆ। ਬਾਕੀ ਨਾ ਮੈਂ ਰਾਹੋਂ ਆਪਣੇ ਦਾਖਲਾ ਚਾਚਾ ਜੀ।